ਪੱਤੇ ਨੇ ਟਾਹਣੀਆਂ ਨਾਲ ਜੁੜੇ ਨੇ, ਉਹੀ ਟਾਹਣੀ ਏ ਫਿਰ ਪੱਤਿਆਂ ਨੂੰ ਛੱਡ ਕਿਉਂ ਦਿੰਦੀ ਏ? ਟਾਹਣੀ ਤਾਂ ਉਹੀ ਏ, ਪੱਤਿਆਂ ਨੂੰ ਛੱਡ ਕਿਉਂ ਗਈ? ਜੇ ਸਾਇੰਟੀਫਿਕ ਤਰੀਕੇ ਨਾਲ ਦੇਖੀਏ, ਕਿਉਂਕਿ ਪੱਤਾ ਜਿਹੜਾ ਉਹ ਸੂਰਜ ਦੀ ਰੋਸ਼ਨੀ ਲੈਂਦਾ ਹੈ, ਹਰਾ ਹੈ ਨਾ, ਉਹ ਸੂਰਜ ਦੀ ਰੋਸ਼ਨੀ ਖਿੱਚਦਾ ਹੈ। ਉਸ ਐਨਰਜੀ ਨੂੰ ਪੱਤੇ ਰਾਹੀਂ ਪੇਡੇ ਨੂੰ ਤਾਕਤ ਮਿਲਦੀ, ਪੌਦੇ ਨੂੰ, ਰੁੱਖ ਨੂੰ ਤਾਕਤ ਮਿਲਦੀ ਹੈ। ਜਿੰਨੀ ਦੇਰ ਤੱਕ ਪੱਤਾ ਹਰਾ ਹੈ ਉਹ ਐਨਰਜੀ ਰੁੱਖ ਨੂੰ ਦੇ ਸਕਦਾ, ਓਨੀ ਦੇਰ ਤੱਕ ਟਾਹਣੀ ਕਹਿੰਦੀ ਹੈ ਮੇਰਾ ਪੱਤਾ। ਚੇਤੇ ਰੱਖੋ, ਜਦੋਂ ਵਿਚਾਰਾ ਉਹ ਵੀ ਐਨਰਜੀ ਦੇਣ ਤੋਂ ਪਿਛਾਂ ਹਟਦਾ ਤੇ ਟਾਹਣੀ ਚੁੱਕ ਕੇ ਪਰਾਂ ਮਾਰਦੀ ਏ, ਕਿਉਂਕਿ ਟਾਹਣੀ ਵੀ ਸਵਾਰਥ ਨਾਲ ਜੁੜੀ ਏ। ਜੇ ਤਾਕਤ ਦੇਂਗਾ ਤੇ ਜੁੜਿਆ ਰਹੀਂ, ਨਹੀਂ ਤੇ ਕੰਮ ਕਰ, ਤੇਰੀ ਥਾਂ ਕੋਈ ਹੋਰ ਆ ਜਾਏਗਾ। ਇਹ ਸੰਸਾਰ ਹੈ, ਜਿੰਨੀ ਦੇਰ ਤੱਕ ਸ਼ਕਤੀ, ਤਾਕਤ, ਐਨਰਜੀ ਹੈ, ਉਨੀ ਦੇਰ ਤੱਕ ਸਭ ਆਪਣੇ ਨੇ, ਪੁੱਤਰਾਂ ਨੇ, ਧੀਆਂ ਨੇ, ਭੈਣਾਂ ਨੇ, ਭਰਾ ਨੇ, ਮਿੱਤਰ ਨੇ, ਸੱਜਣ ਨੇ, ਭੀੜ ਹੈ। ਪਰ ਪਿਆਰਿਓ, ਜਿਸ ਦਿਨ ਪੱਤੇ ਦੀ ਤਰ੍ਹਾਂ ਥੋੜੀ ਜਿਹੀ ਹਰਿਆਵਲ ਮੱਧਮ ਪਈ, ਕਮਲੀ ਟਾਹਣੀ ਵੀ ਪੱਤੇ ਦਾ ਸਾਥ ਛੱਡ ਜਾਂਦੀ ਹੈ। ਸਿਰਫ ਇੱਕ ਸਮਝਣ ਵਾਲੀ ਗੱਲ ਹੈ। ਲਾਜ ਨਾ ਮਰੋ ਕਹੋ ਘਰ ਮੇਰਾ, ਪਰ ਮੇਰਾ ਵਾਹਿਗੁਰੂ ਕਦੀ ਨਹੀਂ ਸਾਥ ਛੱਡਦਾ। ਮੈਂ ਸੋਚਣਾ, ਪਿਛਲੇ ਦਿਨੀ ਵਿਚਾਰਿਆ ਸੀ, ਪੰਡਿਤ ਸ਼ਿਵਦੱਤ ਆਇਆ ਹੈ, ਸਰੀਰ ਉਹਦਾ ਬਿਲਕੁਲ ਬਿਰਧ ਹੋ ਚੁੱਕਾ ਹੈ, ਝੁਰੜੀਆਂ ਨੇ, ਹੱਡੀਆਂ ਮਾਸ ਨੂੰ ਛੱਡ ਚੁੱਕੀਆਂ ਨੇ, ਪਰ ਜਦੋਂ ਕਲਗੀਧਰ ਜੀ ਦੇ ਕੋਲ ਆਉਂਦਾ ਹੈ ਤੇ ਸਤਿਗੁਰੂ ਉਸ ਨੂੰ ਪਾਲਕੀ ਚੋਂ ਕੱਪੜਾ ਪਰਾਂ ਕਰਕੇ ਆਵਾਜ਼ ਦਿੰਦੇ ਨੇ, ਪੰਡਿਤ ਜੀ ਝਾਤ। ਤੇ ਜਦੋਂ ਥੱਲੇ ਉਤਰਨ ਲੱਗਦਾ ਹੈ, ਸਤਿਗੁਰੂ ਘੁੱਟ ਕੇ ਸੀਨੇ ਨਾਲ ਲਾ ਲੈਂਦੇ ਨੇ। ਉਹਦੇ ਤਨ ਦੀਆਂ ਹੱਡੀਆਂ ਚਮੜੀ ਨੂੰ ਛੱਡ ਗਈਆਂ, ਪਰ ਜਿਸ ਗੁਰੂ ਨੂੰ ਪਿਆਰ ਕਰਦਾ ਉਹ ਆਪਣੇ ਸੀਨੇ ਨਾਲ ਲਾਉਂਦਾ ਪਿਆ ਹੈ। ਕੋਲ ਆਉਂਦੇ ਨੇ ਪੰਡਿਤ ਸ਼ਿਵਦੱਤ ਜੀ, ਹਜ਼ੂਰ ਆਪਣੇ ਕੋਲ ਬਿਠਾਉਂਦੇ ਨੇ, ਉੱਪਰ ਬਿਠਾਉਂਦੇ ਨੇ। ਪਰ ਜਿੱਦਣ ਪੁਰਬ ਹੁੰਦਾ ਹੈ ਤੇ ਉਦਣ ਦੇਖੋ ਗੁਰੂ ਕਦੀ ਨਹੀਂ ਸਾਥ ਛੱਡਦਾ, ਕਦੀ ਨਹੀਂ। ਜਿਵੇਂ ਮਾਪੇ ਨਹੀਂ ਨਾ, ਜੇ ਦੁਨਿਆਵੀ ਤੌਰ ਤੇ ਦੇਖੀਏ, ਮਾਂ-ਬਾਪ ਕਦੀ ਨਹੀਂ ਦਿਲ ਕਰਦਾ ਬੱਚਿਆਂ ਦਾ ਸਾਥ ਛੱਡਣ, ਬੱਚੇ ਜੋ ਮਰਜ਼ੀ ਕਰਨ, ਪਰ ਫਿਰ ਵੀ ਘਰੋਂ ਕੱਢੇ ਹੋਏ ਵੀ ਮਾਪੇ ਕਿਤੇ ਨਾ ਕਿਤੇ ਬੈਠੇ ਉਹਨਾਂ ਦੀ ਸੋਖੀ ਮੰਗਦੇ ਰਹਿੰਦੇ ਨੇ। ਪਰ ਗੁਰੂ ਸਮਰੱਥ ਵੇ, ਤੂੰ ਭਾਵੇਂ ਘਰ ਵਿੱਚ ਥਾਂ ਨਾ ਵੀ ਦੇ, ਇੱਕ ਵਾਰੀ ਗੁਰੂ ਨੂੰ ਆਵਾਜ਼ ਮਾਰ ਕੇ ਕਹਿ ਦੇ ਮੈਂ ਸਤਿਗੁਰੂ ਤੇਰਾ ਵਾਂ, ਉਹ ਤੇਰੀ ਤਾਂ ਵੀ ਭਲਾ ਹੀ ਮੰਨਦੇ ਪਏ ਨੇ।
ਹਜ਼ੂਰ ਦੇ ਕੋਲ ਰੋਜ਼ ਬੈਠਦੇ ਨੇ। ਪੋਹ ਸੁਦੀ ਸਪਤਮੀ ਆਈ, ਸਾਰੇ ਜਾਣ ਲੱਗੇ। ਜਦੋਂ ਪੁੱਛਿਆ ਪੰਡਿਤ ਸ਼ਿਵਦੱਤ ਜੀ ਨੂੰ ਫਤਿਹ ਚੰਦ ਮੈਣੀ ਨੇ, ਪੰਡਿਤ ਜੀ ਵਾਪਸ? ਕਹਿਣ ਲੱਗੇ ਨਹੀਂ, ਹੁਣ ਤਾਂ ਚਮੜੀ ਵੀ ਸਾਥ ਛੱਡ ਗਈ ਹੱਡੀਆਂ ਦਾ। ਧੀਮੀ ਆਵਾਜ਼ ਚ ਕਹਿਣਗੇ ਹੁਣ ਵਾਪਸ ਨਹੀਂ, ਹੁਣ ਤਾਂ ਪ੍ਰੀਤਮ ਦੇ ਦੇਸ਼ ਸਦਾ ਲਈ ਜਾਵਾਂਗਾ, ਮੈਂ ਗੁਰੂ ਚਰਨਾਂ ਵਿੱਚ ਸਮਾਉਣ ਆਇਆ, ਵਾਪਸ ਜਾਣ ਨਹੀਂ ਆਇਆ। ਸਮਾ ਗਏ। ਗੁਰੂ ਇੱਕ ਐਸਾ ਟਿਕਾਣਾ ਹੈ ਸ਼ਬਦ, ਇਹਨੂੰ ਨਰਜਿੰਦ ਨਾ ਸਮਝੀਏ। ਜਿੰਨਾ ਕੋਈ ਸ਼ਬਦ ਦਾ ਮੈਂ ਰੋਜ਼ ਗੱਲ ਤੇ ਜ਼ੋਰ ਦੇਣਾ, ਸ਼ਬਦ ਦਾ ਅਭਿਆਸ ਸਿਮਰਨ ਕਰੇਗਾ। ਕੱਲ ਵੀ ਇੱਕ ਥਾਂ ਅਰਜ਼ ਕੀਤੀ, ਆ ਜ਼ਬਾਨ ਹੈ, ਇਹਦੇ ਉੱਤੇ ਕੀ ਕੁਝ ਬੈਠਾ ਹੈ, ਇਹ ਖਾਲੀ ਨਹੀਂ। ਜੇ ਜ਼ਬਾਨ ਇੱਕ ਸੇਜ ਏ, ਇਸ ਜ਼ਬਾਨ ਉੱਤੇ ਪੁੱਤਰਾਂ ਦੇ, ਧੀਆਂ ਦੇ, ਮਾਪਿਆਂ ਦੇ, ਮਿੱਤਰਾਂ ਦੇ, ਦੁਨੀਆ ਦੇ ਰਸ, ਗਾਲਾਂ, ਗਲੋਚ, ਸਭ ਕੁਝ ਇਹਦੇ ਤੇ ਬੈਠਾ ਹੈ। ਪਰ ਜੇ ਜੀਭ ਉੱਤੇ ਨਾਮ ਆ ਜਾਏ, ਫਰਕ ਇੰਨਾ ਹੈ, ਪੁੱਤਰ ਨੂੰ ਆਵਾਜ਼ ਮਾਰਾਂਗੇ, ਸਿਰਫ ਜੀਭ ਉੱਤੇ ਪੁੱਤਰ ਦਾ ਨਾਮ ਆਵੇਗਾ, ਪਰ ਪੁੱਤਰ ਜੀਭ ਉੱਤੇ ਹਕੀਕਤ ਵਿੱਚ ਨਹੀਂ ਆਏਗਾ। ਪੁੱਤਰ ਜੀਭ ਤੇ ਨਹੀਂ ਆ ਸਕਦਾ। ਮਿੱਤਰ ਨੂੰ ਆਵਾਜ਼ ਮਾਰਾਂਗੇ, ਮਿੱਤਰ ਜੀਭ ਉੱਤੇ ਨਹੀਂ ਆਏਗਾ, ਸਿਰਫ ਨਾਮ ਆਏਗਾ। ਕਿਸੇ ਨੂੰ ਆਵਾਜ਼ ਮਾਰਾਂਗੇ, ਸਿਰਫ ਨਾਮ ਜੀਭ ਉੱਤੇ ਆਏਗਾ, ਜਿਹਦਾ ਨਾਮ ਲੈ ਰਹੇ ਹਾਂ ਉਹ ਜੀਭ ਤੇ ਨਹੀਂ ਆਏਗਾ। ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਜਿਹੜਾ ਬੰਦਾ ਪਰਮਾਤਮਾ ਦੇ ਨਾਮ ਨੂੰ ਜਪੇ, ਪਰਮਾਤਮਾ ਖੁਦ ਜੀਭ ਉੱਤੇ ਆ ਕੇ ਬੈਠ ਜਾਂਦਾ ਹੈ। ਪ੍ਰਭ ਜੀ ਬਸੈ ਸਾਧ ਕੀ ਰਸਨਾ। ਪੁੱਤਰ ਤੇ ਨਹੀਂ ਵਸਦੇ ਜ਼ਬਾਨ ਉੱਤੇ, ਧਨ ਤੇ ਨਹੀਂ ਵਸਦਾ। ਪ੍ਰਭ ਜੀ ਬਸੈ ਸਾਧ ਕੀ ਰਸਨਾ, ਨਾਨਕ ਕਹਿਤ ਸੁਨੋ ਰੇ ਲੋਗਾ, ਸੰਤ ਰਸਨ ਕੋ ਵਸਈਓ। ਉਹਦਾ ਟਿਕਾਣਾ, ਕਿਉਂਕਿ ਜਿੱਥੇ ਨਾਮ ਹੈ ਉੱਥੇ ਨਾਮੀ ਆਏਗਾ। ਜਿਸ ਜੀਵ ਤੇ ਨਾਮ ਹੈ ਉਸ ਜੀਵ ਤੇ ਭਗਵਾਨ ਹੈ, ਤੇ ਜਿਸ ਜੀਵ ਤੇ ਭਗਵਾਨ ਹੈ, ਸਚਾਈ ਇਹ ਵੇ ਜਾਂ ਕਾ ਕਹਿਆ ਦਰਗਹਿ ਚੱਲੇ, ਉਹਦੀ ਜ਼ਬਾਨ ਕਦੀ ਝੂਠੀ ਨਹੀਂ ਹੋ ਸਕਦੀ। ਮਹਾਰਾਜ ਕਹਿ ਰਹੇ ਨੇ ਭਾਈ, ਉਪਜੈ ਨਿਪਜੈ ਨਿਪਜ ਸਮਾਈ, ਨੈਣੈ ਦੇਖਤ ਇਹ ਜਗ ਜਾਈ, ਲਾਜ ਨਾ ਮਰੋ ਕਹੋ ਘਰ ਮੇਰਾ, ਅੰਤ ਕੀ ਬਾਰ ਨਹੀਂ ਕੱਚ ਤੇਰਾ ਰਹਾਓ, ਅਨਕ ਜਤਨ ਕਰ ਕਾਇਆ ਪਾਲੀ। ਕਿੰਨੇ ਯਤਨ ਕੀਤੇ ਪਾਲਣ ਲਈ? ਮਾਂ ਨੇ ਸ਼ੁਰੂ ਕੀਤਾ, ਸੀਨੇ ਦੇ ਦੁੱਧ ਤੋਂ ਸ਼ੁਰੂ ਕੀਤਾ, ਪੋਤੜੇ ਬੰਨ੍ਹਦੀ ਰਹੀ, ਪਹਿਲਾਂ ਸ਼ਬਦ ਵਰਤੇ ਸਨ, ਪੋਤੜਿਆਂ ਵਿੱਚ ਰੱਖਿਆ, ਕੱਪੜਿਆਂ 'ਚ ਲਪੇਟਿਆ, ਕਈ ਯਤਨ ਕੀਤੇ, ਘੁੱਟੀਆਂ ਪਿਆ, ਦਵਾਈਆਂ ਦੇ, ਕਰਦੀ ਕਿਸੇ ਇਸ ਕਰਕੇ ਦੀ ਕਾਇਆ ਪਲ ਜਾਏ।
ਅਨਕ ਜਤਨ, ਅਨੇਕਾਂ ਯਤਨ ਕਰ ਕਰਕੇ ਕਾਇਆ ਪਾਲੀ, ਤੇ ਜਿੱਦਨ ਬੰਦੇ ਨੂੰ ਹੋਸ਼ ਆ ਗਈ ਖੁਦ ਆਪਣੀ ਕਾਇਆ ਨੂੰ ਪਾਲਣ ਲੱਗਾ। ਇਹਨੂੰ ਖਾਣ ਦਾ, ਪਾਣ ਦਾ, ਪਹਿਣ ਦਾ, ਰਹਿਣ ਦਾ ਫਿਕਰ ਲੱਗਣ ਲੱਗਾ। ਮਹਾਰਾਜ ਕਹਿੰਦੇ ਨੇ ਕਈ ਤਰੀਕਿਆਂ ਨਾਲ ਕਾਇਆ ਪਾਲੀ ਗਈ, ਅਨਕ ਯਤਨ ਕਰ ਕਾਇਆ ਪਾਲੀ, ਪਿਆਰਿਓ ਮਰਤੀ ਬਾਰ ਅਗਨ ਸੰਗ ਜਾਲੀ। ਜਦੋਂ ਮਰੀ ਤੇ ਉਦੋਂ ਅੱਗ ਸਾੜ ਦਿੱਤਾ, ਪਲਦੀ ਰਹੀ, ਅੰਤਲੇ ਸਮੇਂ ਅੱਗ ਵੀ ਸੜੀ। ਤੇ ਮਹਾਰਾਜ ਕਹਿੰਦੇ ਨੇ ਚੋਵਾ ਚੰਦਨ ਮਰਦਨ ਅੰਗਾ, ਇਸ ਸਰੀਰ ਤੇ ਚੰਦਨ ਦਾ ਲੇਪਣ, ਅਤਰ ਫਲੇਲ ਦਾ ਲੇਪਣ, ਅਤਲ ਫਲੇਲਾਂ ਸੁਗੰਧੀਆਂ ਸੈਂਟ, ਕਿੰਨਾ ਜ਼ੋਰ ਲੱਗਾ। ਤੁਸੀਂ ਦੇਖੋ, ਮੈਂ ਕਈ ਵਾਰੀ ਸੋਚਣਾ ਕਿਸੇ ਤੇ ਤਰਕ ਨਹੀਂ, ਉਹ ਜਿੰਨਾ ਬੰਦਾ ਚਮੜੀ ਨੂੰ ਕੂਚ ਕੂਚ ਕੇ ਮਲ ਮਲ ਕੇ ਇਹਦੇ ਤੇ ਅਤਰ ਫਲੇਲਾਂ ਫੁੱਲ ਸੁਗੰਧੀ ਲਾਈ ਜਾਂਦਾ ਕਿਤੋਂ ਏਦੂ ਦਸਵਾਂ ਹਿੱਸਾ ਪਰਮਾਤਮਾ ਦੇ ਅੰਦਰ ਮਨ ਨੂੰ ਸਜਾਉਣ ਵਾਸਤੇ ਲਾ ਜਾਏ ਤੇ ਜ਼ਿੰਦਗੀ ਦੀ ਬਾਜੀ ਜਿੱਤ ਜਾਏ। ਆ ਕੀ ਹੋ ਰਿਹਾ ਸਾਡੇ ਸਮਾਜ ਵਿੱਚ? ਤੇ ਮੈਂ ਜੋ ਸਚਾਈ ਕਹਿ ਰਿਹਾ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਦੀ ਰੋਸ਼ਨੀ 'ਚ, ਤੇ ਇਹ ਵੀ ਮੈਂ ਗੁਰੂ ਦੀ ਹਜ਼ੂਰੀ 'ਚ ਜ਼ਰੂਰ ਸਵੀਕਾਰਾਂਗਾ। ਹੋ ਸਕਦਾ ਜੋ ਮੈਂ ਕਹਿ ਰਿਹਾ ਮੇਰਾ ਪਰਿਵਾਰ ਵੀ ਨਾ ਮੰਨਦਾ ਹੋਵੇ, ਪਰ ਸਚਾਈ ਸਚਾਈ ਏ। ਨਹੀਂ ਕੋਈ ਮੰਨਦਿਆ, ਕਰਮ ਆਪਣੇ ਨੇ, ਪਰ ਇਹ ਸਚਾਈ ਹੈ ਕਿ ਸਿਧਾਂਤ ਝੂਠਾ ਨਹੀਂ। ਸਾਰੀ ਜ਼ਿੰਦਗੀ ਲਾ ਦਿੰਦੇ ਆ ਚਮੜੀ ਨੂੰ ਸਵਾਰਨ ਤੇ। ਮਹਾਰਾਜ ਕਹਿੰਦੇ ਨੇ ਅੰਤਲੇ ਸਮੇਂ ਜਿਨ੍ਹਾਂ ਤਨ ਉੱਪਰ ਅਤਰ ਫਲੇਲਾਂ ਇੰਨਾ ਕੁਝ ਲਾਇਆ, ਸੋ ਤਨ ਜਲੈ ਕਾਠ ਕੈ ਸੰਗਾ। ਕਹਿੰਦੇ ਨੇ ਕਦੀ ਧਿਆਨ ਨਾਲ ਦੇਖੀ, ਜਿਹੜੀ ਅੱਤ ਦਾ ਹੁਸੀਨ ਸਰੀਰ, ਅੱਤ ਦੀ ਹੁਸੀਨ ਔਰਤ, ਉਹਦਾ ਤਨ ਕਦੀ ਸੜਦਾ ਦੇਖੀ, ਯਾਦ ਰੱਖੀ ਉਹਦੀ ਚਮੜੀ ਨੂੰ ਇਸ ਤਰ੍ਹਾਂ ਅੱਗ ਪਏਗੀ ਜਿਵੇਂ ਲੱਕੜਾਂ ਨੂੰ ਪੈਂਦੀ ਏ, ਉਹ ਤਾਂ ਚਮੜੀ ਤੋਂ ਕਦੀ ਧੂੜ ਨਹੀਂ ਸੀ ਲੱਗਣ ਦਿੰਦੀ ਹੁੰਦੀ। ਮੈਂ ਤਾਂ ਇਹ ਸ਼ਬਦ ਵਰਤਿਆ ਕਿਉਂਕਿ ਮੈਂ ਇੱਕ ਦੋ ਪ੍ਰਮਾਣ ਦੇਣੇ ਨੇ ਇਸ ਸੰਬੰਧੀ। ਨੌਕਰਾਣੀ ਨੂੰ ਵੈਸ਼ਿਆ ਨੇ ਕਿਹਾ ਕਿ ਸੁਰਮਾ ਪੀਠ ਪੀ ਸੁਰ ਸੁਰਮਾ, ਪਹਿਲਾਂ ਪੀਂਦੀਆਂ ਸਨ ਸੁਰਮਾ ਬੀਬੀਆਂ, ਜਿਹੜਾ ਪਾਇਆ ਜਾਂਦਾ ਸੀ ਸੁਰਮਾ ਪੀ। ਉਹਨੇ ਸੁਰਮਾ ਪੀਠਾ, ਪਰ ਸੁਰਮਾ ਮੋਟਾ ਰਹਿ ਗਿਆ, ਬਰੀਕ ਨਾ ਹੋਇਆ। ਮੋਟੇ ਸੁਰਮੇ ਦੀ ਸਲਾਈ ਜਦੋਂ ਅੱਖਾਂ 'ਚ ਪਾਈ ਤੇ ਸੁਰਮਾ ਰੜਕਣ ਲੱਗ ਪਿਆ। ਜਦੋਂ ਸੁਰਮਾ ਰੜਕਿਆ, ਉਹਨੇ ਨੌਕਰਾਣੀ ਨੂੰ ਬੁਲਾਇਆ, ਉਹਨੂੰ ਕੁੱਟਣਾ ਸ਼ੁਰੂ ਕਰ ਦਿੱਤਾ, ਮਾਰਨ ਲੱਗ ਪਈ ਕਿ ਬੇਅਕਲ, ਤੈਨੂੰ ਇੰਨੀ ਸਮਝ ਨਹੀਂ ਕਿ ਮੇਰੀਆਂ ਅੱਖਾਂ ਹਰਨ ਵਰਗੀਆਂ, ਮੈਂ ਬਾਣੀ ਚੋਂ ਪ੍ਰਮਾਣ ਦੇਣ ਲੱਗਾ, ਅੱਖਾਂ ਹਰਨ ਵਰਗੀਆਂ ਤੇ ਤੂੰ ਇੰਨਾ ਮੋਟਾ ਸੁਰਮਾ ਪੀਠਾ ਵੀ ਨਾ ਚੰਗੀ ਤਰ੍ਹਾਂ, ਮੇਰੀਆਂ ਅੱਖਾਂ ਮੇਰੇ ਡੇਲਿਆਂ ਵਿੱਚ ਸੁਰਮਾ ਰੜਕਿਆ, ਮੈਨੂੰ ਦੁੱਖ ਦਿੱਤਾ। ਮਾਰਨ ਲੱਗੀ। ਬਾਬਾ ਫਰੀਦ ਕੋਲੋਂ ਲੰਘੇ।
ਦਰਵੇਸ਼ ਸੀ, ਤਰਸ ਆਇਆ, ਕਹਿਣ ਲੱਗੇ, ਕਿਉਂ ਇਹਨੂੰ ਮਾਰਨੀ ਪਈ ਹੈ? ਕਹਿਣ ਲੱਗੀ, ਬੇਅਕਲ, ਇਸ ਬੇਅਕਲ ਨੂੰ ਸਮਝ ਨਹੀਂ ਕਿ ਸੁਰਮਾ ਕਿਵੇਂ ਪੀਣਾ ਹੈ, ਇਹਨੂੰ ਪਤਾ ਨਹੀਂ ਮੇਰੀਆਂ ਅੱਖਾਂ ਦੀ ਕੀਮਤ ਦਾ। ਬਾਬਾ ਜੀ ਚੁੱਪ ਕਰ ਗਏ। ਕੋਈ ਸਮੇਂ ਬਾਅਦ ਉਸ ਵੈਸ਼ਿਆ ਦੀ ਮੌਤ ਹੋਈ। ਇੰਨਾ ਸਰੀਰ ਗੰਦਾ ਹੋ ਗਿਆ, ਕੋਈ ਸਾੜਨ ਨੂੰ ਤਿਆਰ ਨਾ ਹੋਇਆ, ਸਰੀਰ ਗਲ ਗਿਆ, ਹੱਡ ਮਾਸ ਪਸ਼ੂ ਜੀਵ ਖਾਣ ਲੱਗੇ ਤੇ ਅਖੀਰ ਤੇ ਪਿੰਜਰ ਸੁੱਕ ਕੇ ਖੋਪੜੀ ਪਈ ਏ, ਅੱਖਾਂ ਵੀ ਕੱਢ ਕੇ ਕੋਈ ਲੈ ਗਿਆ। ਅੱਖਾਂ ਵਾਲੀ ਥਾਂ ਤੇ ਪੰਛੀਆਂ ਦੇ ਬੱਚੇ ਆਂਡੇ ਨੇ। ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਆਹ ਦੇਖੋ, ਕਦੀ ਅੱਖਾਂ ਸੁਰਮੇ ਦੀ ਧਾਰੀ ਨਹੀਂ ਸਨ ਜਰਦੀਆਂ, ਅੱਜ ਪਿੰਜਰ ਪਿਆ, ਇਹਦੇ ਵਿੱਚ ਪੰਛੀਆਂ ਨੇ ਆਂਡੇ ਦਿੱਤੇ ਹੋਏ ਨੇ। ਸੋ ਤਨ ਜਲੈ ਕਾਠ ਕੈ ਸੰਗਾ। ਫਰੀਦਾ ਜਿਨ ਲੋਇਣ ਜਗ ਮੋਹਿਆ ਸੇ ਲੋਇਣ ਮੈਂ ਡਿਠ, ਕੱਜਲ ਰੇਖ ਨਾ ਸਹਿੰਦਿਆਂ ਸੇ ਪੰਖੀ ਸੁਵੇ ਬਹਿਠ। ਉੱਥੇ।